ਸਵਾਦ ਜ਼ਰੂਰੀ ਹੈ। ਛੋਲੇ ਭਟੂਰੇ ਵਾਲੇ ਦੀ ਸ਼ਿਕਾਇਤ, ਮਜ਼ਦੂਰ ਦੀ ਵੀ ਸੁਣੋ ਪੁਕਾਰ। ਸਵਾਦ ਵੀ ਜ਼ਰੂਰੀ, ਪਰ ਬਾਰਗੇਨਿੰਗ ਵੀ। ਅਕਸਰ ਜਦੋਂ ਅਸੀਂ ਸ਼ਾਪਿੰਗ ਕਰਨ ਜਾਂਦੇ ਹਾਂ ਤਾਂ ਬਾਰਗੇਨਿੰਗ ਕਰਦੇ ਹਾਂ। ਕੱਪੜਾ ਖਰੀਦੋ ਜਾਂ ਕੁਝ ਹੋਰ, ਕੋਈ ਥੋੜੀ ਬਾਰਗੇਨਿੰਗ ਜ਼ਿਆਦਾ ਕਰਦਾ ਹੈ, ਕੁਝ ਘੱਟ। ਪਰ ਜਦੋਂ ਅਸੀਂ ਖਾਣਾ ਖਾਣ ਜਾਂਦੇ ਹਾਂ ਤਾਂ ਅਕਸਰ ਜਿੰਨੇ ਦੁਕਾਨਦਾਰ ਪੈਸੇ ਮੰਗਦਾ ਹੈ ਓਨੇ ਦੇ ਵੀ ਦਿੰਦੇ ਹਾਂ, ਚਾਹੇ ਘੱਟ ਹੋਣ ਚਾਹੇ ਵੱਧ। ਕੀ ਤੁਸੀਂ ਕਦੇ ਸੁਣਿਆ ਜਾਂ ਦੇਖਿਆ ਕਿ ਖਾਣੇ ਦੇ ਪੈਸੇ ਜ਼ਿਆਦਾ ਮੰਗ ਲਏ ਹੋਣ ਤਾਂ ਉਸ ਦੀ ਸ਼ਿਕਾਇਤ ਡੀਸੀ ਤੱਕ ਪਹੁੰਚ ਗਈ ਹੋਵੇ? ਜੀ ਹਾਂ, ਅਜਿਹਾ ਹੀ ਮਾਮਲਾ ਸਾਹਮਣੇ ਆਇਆ ਸੰਗਰੂਰ ਤੋਂ। ਪਹਿਲਾਂ ਤੁਸੀਂ ਇਹ ਤਸਵੀਰਾਂ ਦੇਖੋ ਜੋ ਸ਼ਿਵਾ ਛੋਲੇ ਭਟੂਰੇ ਵਾਲੇ ਦੀਆਂ ਦੁਕਾਨ ਦੀਆਂ ਨੇ, ਜਿੱਥੇ ਦਿੱਲੀ ਦੇ ਪਹਾੜਗੰਜ ਦੇ ਮਸ਼ਹੂਰ ਭਟੂਰੇ ਛੋਲੇ ਮਿਲਦੇ ਨੇ। ਦੁਕਾਨਦਾਰ ਵੱਲੋਂ ਲਿਖੇ ਦੇ ਮੁਤਾਬਿਕ ਸੰਗਰੂਰ ਦਾ ਮਜ਼ਦੂਰ ਬਿੰਦਰ ਸਿੰਘ, ਜਿਸ ਨੂੰ ਭੁੱਖ ਲੱਗੀ ਤੇ ਦੇਖਿਆ ਕਿ ਉਸ ਦੀ ਦਾਲ ਖਰਾਬ ਹੋ ਗਈ, ਤਾਂ ਫਿਰ ਉਹ ਚਲਾ ਗਿਆ ਇਸੇ ਛੋਲੇ ਭਟੂਰੇ ਵਾਲਿਆਂ ਦੇ ਕੋਲ। ਛੋਲੇ ਭਟੂਰੇ ਖਾਧੇ ਤੇ ਪਹਿਲਾਂ ਵਾਂਗ 20 ਦਾ ਨੋਟ ਫੜਾ ਕੇ ਜਾਣ ਲੱਗਿਆ, ਪਰ ਇਸ ਵਾਰ ਭਟੂਰੇ ਵਾਲੇ ਨੇ 40 ਰੁਪਏ ਮੰਗ ਲਏ, ਕਿਹਾ ਪਲੇਟ 40 ਦੀ ਹੈ। ਬਿੰਦਰ ਸਿੰਘ ਨੇ ਬਹਿਸ ਕੀਤੀ ਪਰ ਨਹੀਂ ਮੰਨਿਆ, 40 ਰੁਪਏ ਦੇਣੇ ਪਏ। ਬਚੇ ਹੋਏ 10 ਰੁਪਏ ਲੈ ਕੇ ਬਿੰਦਰ ਸਿੰਘ ਪਹੁੰਚ ਗਏ ਡੀਸੀ ਦੇ ਦਫ਼ਤਰ ਤੇ ਫਿਰ ਕੀਤੀ ਸ਼ਿਵਾ ਛੋਲੇ ਭਟੂਰੇ ਵਾਲੇ ਦੀ ਸ਼ਿਕਾਇਤ। ਲਿਖਿਆ ਕਿ ਸ਼ਿਵਾ ਨੇ 20 ਰੁਪਏ ਦੀ ਪਲੇਟ 40 ਰੁਪਏ ਦੀ ਕਿਉਂ ਕੀਤੀ? ਨਜਾਇਜ਼ ਲੁੱਟ ਹੋ ਰਹੀ ਹੈ, ਗਰੀਬ ਭਟੂਰੇ ਖਾਣ ਤਾਂ ਕਿੱਥੋਂ ਖਾਣ?
ਬਾਈ ਜੀ, ਕੀ ਨਾਮ ਆ ਤੁਹਾਡਾ ਤੇ ਤੁਸੀਂ ਕੀ ਕੰਮ ਕਰਦੇ ਹੋ ਤੇ ਉਸ ਦਿਨ ਕੀ ਗੱਲਬਾਤ ਹੋਈ ਸੀ, ਪੂਰੀ ਗੱਲ ਦੱਸੋ।
ਮੇਰਾ ਨਾਮ ਬਿੰਦਰਾ ਵੀਰ ਜੀ ਤੇ ਮੈਂ ਲੇਬਰ ਦਾ ਕੰਮ ਕਰਦਾ। ਤੇ 1 ਵਜੇ ਸੀਗਾ ਜਿਸ ਦਿਨ ਮੈਂ 1 ਵਜੇ ਮੈਨੂੰ ਛੁੱਟੀ ਹੁੰਦੀ 1 ਵਜੇ।
ਇਹ ਕਿੱਦਣ ਦੀ ਗੱਲ ਕੀ?
ਇਹ ਤਕਰੀਬਨ 16 ਤਰੀਕ ਦੀ ਗੱਲ ਹੈ ਜੀ। ਤੇ ਉਹ ਮੈਂ ਗਿਆ ਤੇ ਉੱਥੇ ਭਟੂਰਿਆਂ ਦੀ ਪਲੇਟ 20 ਕੁ ਰੁਪਏ ਦੀ ਹੁੰਦੀ ਆ, ਆਮ ਅਸੀਂ ਖਾਂਦੇ ਆ। ਤੇ ਉਸ ਦਿਨ ਮੇਰੇ ਤੋਂ ਉਹਨੇ 40 ਰੁਪਏ ਲੈ ਲਏ ਜੀ। ਮੇਰੀ ਜੇਬ ਦੇ ਸਿਰਫ 50 ਰੁਪਏ ਸੀਗੇ ਤੇ 50 ਰੁਪਏ ਲੈ ਲਏ ਜੀ। ਮੈਨੂੰ ਬਹੁਤ ਔਖਾ ਲੱਗਿਆ ਵੀ ਇਹਨੇ ਮੇਰੇ ਤੋਂ ਇੰਨੇ ਪੈਸੇ ਲੈ ਲਏ ਤੇ ਮੈਂ ਉਹਦੀ ਕੰਪਲੇਂਟ ਕਰੀ ਜੀ ਡੀਸੀ ਸਾਹਿਬ ਦੇ, ਤੇ ਉਹਨੇ ਉਸ ਦਿਨ ਮੇਰੇ ਤੋਂ 40 ਰੁਪਏ ਲੈ ਲਏ ਜੀ।
ਫਿਰ ਤੁਸੀਂ ਕਿਹਾ?
ਫਿਰ ਤੁਸੀਂ ਕੀ ਗੱਲਬਾਤ ਕੀਤੀ?
ਮੈਂ ਉਹਨੂੰ ਕਿਹਾ, ਮੈਂ ਤੂੰ ਧੱਕਾ ਕਰ ਰਿਹਾ, ਤੂੰ ਜ਼ਿਆਦਾ ਪੈਸੇ ਲੈ ਰਿਹਾ। ਕਹਿੰਦਾ ਜੀ ਇਹਦਾ ਰੇਟ ਵੱਧ ਗਿਆ ਜੀ, ਐਂ ਵੱਧ ਗਿਆ। ਮੈਂ ਸਾਰੀ ਚੀਜ਼ ਦੇ ਰੇਟ ਫਿਕਸ ਨੇ, ਤੂੰ ਇੰਨਾ ਥੋੜ੍ਹੇ ਦਿਨਾਂ ਬਾਅਦ ਰੇਟ ਵਧਾ ਦਿੰਦਾ, ਤੂੰ ਗਲਤ ਕਰ ਰਿਹਾ ਕੰਮ ਇਹ।
ਬਿੰਦਰ ਸਿੰਘ ਨੂੰ ਡੀਸੀ ਸਾਹਿਬ ਨੇ ਨਾਰਾਜ਼ ਨਹੀਂ ਕੀਤਾ, ਸਗੋਂ ਉਸ ਦੀ ਗੱਲ ਸੁਣੀ, ਸ਼ਿਕਾਇਤ ਐਸਡੀਐਮ ਨੂੰ ਮਾਰਕ ਵੀ ਕਰ ਦਿੱਤੀ, ਜਿਸ ਤੋਂ ਬਾਅਦ ਐਸਡੀਐਮ ਨੇ ਵੀ ਕਾਰਵਾਈ ਆਰੰਭ ਦਿੱਤੀ ਹੈ।
ਸਾਡੇ ਕੋਲ ਕੱਲ੍ਹ ਹੀ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਕੰਪਲੇਂਟ ਸਾਡੇ ਕੋਲ ਪ੍ਰਾਪਤ ਹੋਈ ਸੀ ਵੀ ਕੋਈ ਬੰਦਾ ਕਿਤੇ ਕੌਲਾਂ ਪਾਰਕ ਦੇ ਕੋਲ ਕੋਈ ਛੋਲੇ ਭਟੂਰੇ ਰੇਹੜੀ ਲਗਾਉਂਦਾ ਅਤੇ ਉਹਦੀ ਦਰਖਾਸਤ ਇਹ ਸੀ ਵੀ ਸਾਡੇ ਉਹ ਭਟੂਰੇ ਵਾਲਾ ਪੈਸੇ ਸਾਡੇ ਤੋਂ ਵੱਧ ਲੈਂਦਾ। ਤਾਂ ਉਹ ਬੰਦੇ ਨੇ ਜਿਹੜਾ ਦਰਖਾਸਤ ਕਰਤਾ ਮਾਨਯੋਗ ਡੀ ਸਾਹਿਬ ਕੋਲ ਅਪਰੋਚ ਕੀਤੀ ਸੀ ਸ਼ਿਕਾਇਤ ਲਗਾ ਕੇ, ਤੋ ਡੀ ਸਾਹਿਬ ਵੱਲੋਂ ਮਾਰਕ ਹੋ ਕੇ ਸਾਡੇ ਕੋਲ ਆ ਗਈ ਹੈ ਅਤੇ ਅਸੀਂ ਕੱਲ੍ਹ ਸ਼ਾਮੀ ਆਈ, ਅਸੀਂ ਇਹਦੀ ਪੜਤਾਲ ਕਰਵਾ ਰਹੇ ਹਾਂ।
ਸ਼ਿਵਾਜੀ ਨੇ ਗਰਮ-ਗਰਮ ਭਟੂਰੇ ਬਣਾ ਕੇ ਖਵਾਏ। ਉਸ ਤੋਂ ਬਾਅਦ ਹੁਣ ਰੇਟ ਨੂੰ ਲੈ ਕੇ ਓਨੀ ਹੀ ਗਰਮੋ ਗਰਮੀ ਹੋ ਰਹੀ ਹੈ। ਮਜ਼ਦੂਰ ਬਿੰਦਰ ਸਿੰਘ ਖੁਸ਼ ਹੈ ਕਿ ਉਸ ਦੀ ਸ਼ਿਕਾਇਤ ਸੁਣੀ ਗਈ ਹੈ। ਸ਼ਿਵਾ ਛੋਲੇ ਭਟੂਰੇ ਵਾਲੇ ਦਾ ਹਾਲੇ ਤੱਕ ਕੋਈ ਬਿਆਨ ਨਹੀਂ ਆਇਆ, ਪਰ ਐਸਡੀਐਮ ਦੇ ਸੱਦੇ ਤੋਂ ਬਾਅਦ ਸ਼ਿਵਾ ਵੀ ਇਹ ਸੋਚਦਾ ਹੋਣਾ ਹੈ ਕਿ ਉਸਨੇ ਆਪਣੀ ਦੁਕਾਨ ਤੇ ਬਣਾਏ ਇਹਨਾਂ ਛੋਲੇ ਭਟੂਰਿਆਂ ਦਾ ਰੇਟ ਵਧਾ ਕੇ ਕੀ ਗੁਨਾਹ ਕੀਤਾ ਹੈ। ਖੈਰ, ਗਰਮ-ਗਰਮ ਭਟੂਰਿਆਂ ਦੀ ਖਬਰ ਸੁਣ ਕੇ ਜੇ ਤੁਹਾਡਾ ਵੀ ਦਿਲ ਭਟੂਰੇ ਖਾਣ ਨੂੰ ਕਰਦਾ ਹੈ ਤਾਂ ਰੇਟ ਜ਼ਰੂਰ ਪਹਿਲਾਂ ਪਤਾ ਕਰ ਲੈਣਾ, ਕਿਤੇ ਤੁਹਾਨੂੰ ਵੀ ਡੀਸੀ ਸਾਹਿਬ ਦੇ ਦਫ਼ਤਰ ਤੱਕ ਜਾਣ ਦੀ ਨੌਬਤ ਨਾ ਆ ਜਾਏ।